ਆ ਉਹ ਇਹਨੂੰ ਕਰਕੇ ਦਿਖਾਉਣੀ ਆ ਵੀ ਇਹ ਕਿੱਥੇ ਕਰਦਾ, ਕਿਉਂਕਿ ਹਮੇਸ਼ਾ ਹੀ ਗੱਲਾਂ ਦਾ ਕੜਾਹ ਬਣਾ ਕੇ ਛੱਡਦਾ। ਘੱਟੋ ਘੱਟ ਪੈਨਸ਼ਨ ਦਸ ਸਾਲ ਦੇਣੀ ਆ, ਜਿਹੜਾ ਪੱਚੀ ਸਾਲ ਦੀ ਸਰਵਿਸ ਪੂਰੀ ਕਰੂਗਾ ਉਹਨੂੰ ਪੂਰੀ ਪੈਨਸ਼ਨ ਦੇਣੀ ਆ। ਤੇ ਕਹਿਣ ਦਾ ਭਾਵ ਆ, ਜਦੋਂ ਉਹ ਚਿੱਠੀ ਕੋਈ ਆਈ ਉਹ ਤੋਂ ਪਤਾ ਲੱਗਣਾ ਆਪਾਂ ਨੂੰ ਵੀ ਕੀ ਨਿਕਲਦਾ। ਸਾਨੂੰ ਤਾਂ ਐਂ ਵੀ ਪਤਾ ਲੱਗਿਆ ਵੀ ਜੇ ਪੱਚੀ ਸਾਲ ਤੋਂ ਪਹਿਲਾਂ ਕੋਈ ਰਿਟਾਇਰਮੈਂਟ ਲੈਂਦਾ, ਜਿਵੇਂ ਆਪਾਂ ਵਲੰਟੀਅਰ ਰਿਟਾਇਰਮੈਂਟ ਲੈ ਲੈਂਦੇ ਆ, ਪਰ ਪੈਨਸ਼ਨ ਜਿਹੜੀ ਮਿਲਣੀ ਆ ਉਦੋਂ ਹੀ ਜਦੋਂ ਉਹਦੀ ਐਕਚੁਅਲ ਰਿਟਾਇਰਮੈਂਟ ਹੋਊਗੀ, ਪੈਨਸ਼ਨ ਉਦੋਂ ਹੀ ਮਿਲਣੀ ਆ। ਇਸ ਕਰਕੇ ਹਜੇ ਉਹਦੇ ਵਿੱਚ ਬਹੁਤ ਤਰੁੱਟੀਆਂ, ਉਹ ਵੀ ਪੂਰੀ ਆਪਾਂ ਨੂੰ ਡਿਟੇਲ ਆਈ ਤੋਂ ਪਤਾ ਲੱਗਣਾ। ਤੁਸੀਂ ਵਾਅਦਾ ਕੀਤਾ ਸੀਗਾ ਵੀ ਪੁਰਾਣੀ ਪੈਨਸ਼ਨ ਲਾਗੂ ਕਰਾਂਗੇ, ਪਰ ਇਹਨੇ ਪੁਰਾਣੀ ਪੈਨਸ਼ਨ ਲਾਗੂ ਨਹੀਂ ਕੀਤੀ। ਸਗੋਂ ਇਹ ਤੋਂ ਬਾਅਦ ਚ ਸਰਕਾਰਾਂ ਬਣੀਆਂ, ਹਿਮਾਚਲ ਦੀ ਹੋਵੇ ਤੇ ਚਾਹੇ ਰਾਜਸਥਾਨ ਦੀ ਹੋਵੇ, ਉਹਨਾਂ ਨੇ ਲਾਗੂ ਕਰ ਦਿੱਤੀਆਂ। ਪਰ ਜਿਹਨੇ ਵਾਅਦਾ ਕੀਤਾ ਸੀ ਲੋਕਾਂ ਦੇ ਕੋਲੇ ਵੋਟਾਂ ਦੇ ਵਿੱਚ, ਜਿਹਦੇ ਤੋਂ ਸਾਨੂੰ ਬਾਹਲੀ ਆਸ ਸੀ, ਉਹਨੇ ਸਾਡੀ ਇੱਕ ਵੀ ਮੰਗ ਨਹੀਂ ਮੰਨੀ, ਚਾਹੇ ਪੁਰਾਣੀ ਪੈਨਸ਼ਨ ਦੀ ਹੋਵੇ ਤੇ ਚਾਹੇ ਡੀਏ ਦੀ ਹੋਵੇ, ਚਾਹੇ ਸਾਡੇ ਬਕਾਏ ਦੀ ਗੱਲ ਹੋਵੇ, ਚਾਹੇ ਆ ਦੋ ਚੁਤਾਲੀ ਦੀ ਥਾਂ ਤੇ ਦੋ ਉਨਾਹਠ ਦੇ ਦੀ ਗੱਲ ਆ। ਇਸ ਤਰ੍ਹਾਂ ਕਰਕੇ ਇਹਨੇ ਕੋਈ ਵੀ ਆਪਾਂ ਨੂੰ ਇਹਦੇ ਚੋਂ ਦੱਸਿਆ ਨਹੀਂ ਵੀ ਇਹ ਸਾਡਾ ਕੁਛ ਕਰੂਗਾ। ਤੇ ਹੁਣ ਬਾਹਲਾ ਨਾ ਟਾਈਮ ਲੈਂਦਾ, ਬੇਨਤੀ ਕਰਦਾ ਅਸ਼ੋਕ ਕੁਮਾਰ ਜੀ ਭੰਡਾਰੀ, ਕਿਉਂਕਿ ਗਰਮੀ ਦਾ ਵੀ ਸਮਾਂ, ਆਪਾਂ ਪੂਤਲਾ ਵੀ ਫੂਕ ਲੈਣਾ, ਤੇ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਆਪਣੇ ਵਿਚਾਰ ਪੇਸ਼ ਕਰਨ।
ਅਸੀਂ ਇਹਨਾਂ ਨਾਲ ਤਾਲਮੇਲ ਪੈਦਾ ਕੀਤਾ ਬਿਜਲੀ ਮੁਲਾਜ਼ਮਾਂ ਦੀ ਜਥੇਬੰਦੀ ਨਾਲ, ਰੋਡਵੇਜ਼ ਮੁਲਾਜ਼ਮਾਂ ਦੀ ਜਥੇਬੰਦੀ ਨਾਲ, ਤੇ ਇਹਨਾਂ ਦੀ ਸਹਿਮਤੀ ਦੇ ਨਾਲ ਆਪਾਂ ਦੋ ਪ੍ਰੋਗਰਾਮ ਆ ਜਿਹੜੇ ਉਹ ਇਕੱਠੇ ਕਰ ਸਕੇ ਆ। ਤੇ ਗਾਂਹ ਨੂੰ ਵੀ ਉਮੀਦ ਆ ਕਿ ਅਸੀਂ ਇਸੇ ਤਰ੍ਹਾਂ ਦੀ ਇਹ ਸਾਡੇ ਨਾਲ ਗੱਲਬਾਤ ਕਰ ਲੈਂਦੀ ਆ, ਕਰਕੇ ਕਹਿੰਦੇ ਆ ਜੀ ਅਸੀਂ ਮੁੱਖ ਮੰਤਰੀ ਨਾਲ ਗੱਲ ਕਰਾਂਗੇ। ਉਹ ਜਦੋਂ ਮੁੱਖ ਮੰਤਰੀ ਨਾਲ ਗੱਲ ਕਰਦੇ ਆ, ਉਹ ਗੱਲ ਉੱਥੇ ਦੀ ਉੱਥੇ, ਪਰਨਾਲਾ ਉੱਥੇ ਦਾ ਉੱਥੇ ਹੀ ਰਹਿ ਜਾਂਦਾ। ਸੋ ਆਪਾਂ ਐਤਕੀ ਸਾਡੀ ਜਿਹੜੀ ਸਟੇਟ ਨਹੀਂ ਆ, ਪਰ ਮੈਨੂੰ ਲੱਗਦਾ ਇਹਨੂੰ ਐਂ ਲੱਗਦਾ ਜਿਵੇਂ ਮੁਲਾ- ਮੁਲਾਜ਼ਮਾਂ ਤੇ ਪੈਨਸ਼ਨ ਤੇ ਉਹਨੂੰ ਡਰ ਲੱਗਦਾ।
ਝੂਠਾਂ ਦੀ ਪੰਡ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਝੂਠਾਂ ਦੀ ਪੰਡ ਮੁੱਖ ਮੰਤਰੀ ਮੁਰਦਾਬਾਦ, ਸਾਂਝਾ ਫਰੰਟ ਜਿੰਦਾਬਾਦ, ਸਾਡਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੁਨੀਆ ਭਰ ਦੇ ਮਿਹਨਤ ਕਸ਼ੋ ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ, ਹੱਕ ਲਵਾਂਗੇ ਏਕੇ ਨਾਲ, ਲੋੜ ਪਈ ਤਾਂ ਜੁੱਤੀ ਨਾਲ, ਸੁੱਕੀ ਤਿੱਕੀ ਚੱਕ ਦਿਆਂਗੇ।
ਜਿੰਦਾਬਾਦ, ਜਿੰਦਾਬਾਦ, ਸਾਂਝਾ ਪੈਨਸ਼ਨ ਫਰੰਟ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਭਗਵੰਤਾ ਮੁੱਖ ਮੰਤਰੀ ਮੁਰਦਾਬਾਦ, ਚੀਮਾ ਵਿੱਤ ਮੰਤਰੀ ਹਾਏ ਹਾਏ, ਚੀਮਾ ਵਿੱਤ ਮੰਤਰੀ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਜ਼ੋਰ ਦੀ ਪਿੱਟੋ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ, ਜ਼ੋਰ ਦੀ ਪਿੱਟੋ ਹਾਏ ਹਾਏ, ਭਗਵੰਤਾ ਮੁੱਖ ਮੰਤਰੀ ਹਾਏ ਹਾਏ।
ਸਰ ਜੀ, ਅੱਜ ਦੇ ਤੁਹਾਡੇ ਜਿਹੜੇ ਬੱਸ ਸਟੈਂਡ ਦੇ ਵਿੱਚ ਧਰਨੇ ਬਾਰੇ ਸਾਨੂੰ ਜਾਣਕਾਰੀ ਦਿਓ ਕਿ ਕੀ ਕਾਰਨ ਹੈ ਜਿਹੜਾ ਪੁਤਲਾ ਤੁਸੀਂ ਫੂਕਣਾ, ਕਿਉਂ ਫੂਕ ਰਹੇ ਹੋ?
ਦੇਖੋ ਜੀ, ਪੰਜਾਬ ਸਰਕਾਰ ਵੱਲੋਂ ਵਾਰ-ਵਾਰ ਪੈਨਸ਼ਨਰਾਂ ਨੂੰ ਅਤੇ ਮੁਲਾਜ਼ਮਾਂ ਨੂੰ ਮੀਟਿੰਗਾਂ ਦੇ ਕੇ ਕੈਂਸਲ ਕੀਤੀਆਂ ਜਾ ਰਹੀਆਂ। ਪਿਛਲੇ ਦੋ ਤਿੰਨ ਮਹੀਨੇ ਤੋਂ ਜਲੰਧਰ 'ਚ ਜਿਹੜੀ ਮੀਟਿੰਗ ਹੋਈ ਸੀ, ਉਦੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਅਸੀਂ ਆਪ ਗੱਲ ਸੁਣ ਕੇ ਤੁਹਾਡੀਆਂ ਸਮੱਸਿਆਵਾਂ ਹੱਲ ਕਰਾਂਗੇ, ਅਤੇ ਆਹ ਹੁਣ ਫੇਰ ਬਾਈ ਤਰੀਕ ਦੀ ਅਗਸਤ ਦੀ ਮੀਟਿੰਗ ਸੀ ਚੰਡੀਗੜ੍ਹ, ਉਹ ਉਹਦੇ 'ਚ ਵੀ ਮੁਲਾਜ਼ਮਾਂ ਦੇ ਨਾਲ ਮੀਟਿੰਗ ਹੋ ਨਹੀਂ ਸਕੀ, ਅਟੈਂਡ ਨਹੀਂ ਕੀਤੀ ਕਿਸੇ ਨੇ, ਅਤੇ ਮੁਲਾਜ਼ਮ ਉੱਥੋਂ ਖਾਲੀ ਹੱਥ ਵਾਪਸ ਆਏ ਨੇ। ਮੁਲਾਜ਼ਮਾਂ ਦੇ ਵਿੱਚ ਰੋਸ ਹੈ ਵੀ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਪ੍ਰਤੀ ਸਾਡੀ ਗੱਲ ਨਹੀਂ ਸੁਣੀ ਜਾਂਦੀ, ਮੰਗਾਂ ਮੰਨਣੀਆਂ ਤਾਂ ਹਜੇ ਉਸ ਤੋਂ ਅਗਾਂਹ ਨਹੀਂ ਗੱਲ। ਉਸ ਰੋਸ ਵਜੋਂ ਪੰਜਾਬ ਦੇ ਸਾਰੇ ਮੁਲਾਜ਼ਮ ਅਤੇ ਪੈਨਸ਼ਨਰ ਇੱਕ ਸਾਂਝਾ ਫਰੰਟ ਬਣਾ ਕੇ ਆਪਦੇ ਵੱਲੋਂ ਆਪਦੇ ਹੱਕੀ ਮੰਗਾਂ ਦੀ ਗੱਲ ਜਿਹੜੀ ਹੈਗੀ ਆ ਉਹ ਪੰਜਾਬ ਸਰਕਾਰ ਤੱਕ ਪਹੁੰਚਾਉਣੀ ਚਾਹੁੰਦੇ ਆ। ਉਹਦੇ ਸੰਬੰਧ 'ਚ ਹੀ ਅੱਜ ਅਸੀਂ ਇੱਥੇ ਜਗਰਾਓਂ ਬੱਸ ਸਟੈਂਡ 'ਤੇ ਇਕੱਠੇ ਹੋ ਕੇ ਰੈਲੀ ਕਰਕੇ ਉਸ ਤੋਂ ਬਾਅਦ ਦੇ ਵਿੱਚ ਪੰਜਾਬ ਸਰਕਾਰ ਦਾ ਜਿਹੜਾ ਸੰਕੇਤਕ ਤੌਰ 'ਤੇ ਜਿਹੜਾ ਪੁਤਲਾ ਉਹ ਫੂਕਿਆ ਜਾਵੇ।
ਸਰ ਜੀ, ਤੁਸੀਂ ਹਰ ਵਾਰੀ ਪੁਤਲੇ ਫੂਕਦੇ ਹੋ, ਉਸ ਤੋਂ ਬਾਅਦ ਉਹਦੀ ਸੁਣਵਾਈ ਕੋਈ ਨਹੀਂ ਹੁੰਦੀ। ਤੁਸੀਂ ਕਾਰਨ ਕੀ ਹੈ, ਕੀ ਕਮੀ ਰਹਿ ਜਾਂਦੀ ਜਿਹੜੇ ਪੁਤਲੇ ਫੂਕਣ ਦੇ ਬਾਵਜੂਦ ਵੀ ਸੀਐਮ ਜਾਂ ਸਰਕਾਰ ਤੁਹਾਡੀ ਗੱਲਬਾਤ ਨਹੀਂ ਸੁਣਦੀ, ਕੀ ਕਾਰਨ ਹੋ ਸਕਦਾ?
ਕਾਰਨ ਦੇਖੋ ਜੀ, ਸਰਕਾਰ ਤਾਂ ਕਹਿ ਸਕਦੀ ਹੈ ਵੀ ਸਾਡੇ ਕੋਲ ਪੈਸਾ ਹੈ ਨਹੀਂ, ਪਰ ਪੈਸਾ ਸਰਕਾਰ ਕੋਲੇ ਖਤਮ ਨਹੀਂ ਹੋਇਆ ਹੁੰਦਾ। ਪੈਸਾ ਤਾਂ ਆਉਂਦਾ ਜਾਣ ਵਾਲੀ ਚੀਜ਼ ਹੁੰਦੀ ਹੈ, ਫਲੋ ਹੁੰਦਾ। ਪੈਸੇ ਦਾ ਤਾਂ ਕੋਈ ਮ- ਹੈ ਨਹੀਂ ਗੱਲ ਇਹਦੇ 'ਚ। ਇਹ 'ਚ ਇਹ ਹੈ ਵੀ ਜਾਂ ਤਾਂ ਸਰਕਾਰ ਕੋਲੇ ਟਾਈਮ ਹੈ ਨਹੀਂ ਵੀ ਅਸੀਂ ਇਹਨਾਂ ਦੀ ਗੱਲ ਸੁਣ ਸਕੀਏ, ਅਤੇ ਜਾਂ ਫਿਰ ਉਹਦੇ ਮਨ 'ਚ ਹੈ ਵੀ ਇਹ ਗੱਲ ਟਾਲੀ ਜਾਵੇ। ਇਕੱਠੇ ਹੋ ਕੇ ਆਪਣੀ ਗੱਲ ਕਹਿਣੀ ਹੁੰਦੀ ਹੈ। ਉਹਨਾਂ ਦੀ ਗਿਣਤੀ ਆ, ਤੁਸੀਂ ਬਰਨਾਲੇ ਰੈਲੀ ਦੇਖੀ ਹੈ, ਉਹਦੇ ਵਿੱਚ ਕਿੰਨੀ ਵੱਡੀ ਗਿਣਤੀ ਦੇ ਵਿੱਚ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਵੱਲੋਂ ਗਏ ਆ। ਬਹੁਤ ਵੱਡਾ ਇਕੱਠ ਸੀਗਾ। ਇਕੱਠ ਵਾਲੀ ਜਾਂ ਮੁਲਾਜ਼ਮਾਂ ਵੱਲੋਂ ਰਿਪਰੈਜ਼ੈਂਟੇਸ਼ਨ 'ਚ ਤਾਂ ਕੋਈ ਕਮੀ ਨਹੀਂ ਹੈ, ਪਰ ਇਹ ਸਰਕਾਰ ਦਾ ਰਵੱਈਆ ਮੁਲਾਜ਼ਮਾਂ ਪ੍ਰਤੀ, ਉਹਨਾਂ ਦੀ ਮੰਗਾਂ ਪ੍ਰਤੀ ਠੀਕ ਹੋਵੇ, ਬਣੇ ਸਰਕਾਰ ਮੁਲਾਜ਼ਮਾਂ ਦੀ ਗੱਲ ਸੁਣੇ ਅਤੇ ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਹੋਵੇ, ਤਾਂ ਹੀ ਜਾ ਕੇ ਜਿਹੜੇ ਮੁਲਾਜ਼ਮਾਂ ਦੇ ਅੰਦਰ ਕੋਈ ਸੈਟਿਸਫੈਕਸ਼ਨ ਹੋ ਸਕਦੀ ਹੈ, ਨਹੀਂ ਤਾਂ ਮੁਲਾਜ਼ਮ ਬੇਚੈਨ ਰਹਿਣਗੇ।
ਪ੍ਰਧਾਨ ਜੀ, ਕੀ ਨਾਮ ਆਪਣਾ?
ਜਗਸੀਰ ਸਿੰਘ ਆ ਜੀ।
ਤੇ ਤੁਸੀਂ ਪੰਜਾਬ ਰੋਡਵੇਜ਼ ਆ, ਪੰਜਾਬ ਰੋਡਵੇਜ਼ ਸਰਕਾਰ ਦਾ ਇੱਕ ਕਮਾਊ ਪੁੱਤ ਆ, ਜਿਹੜੀ ਡੇਲੀ ਇਨਕਮ ਦਿੰਦਾ ਹੈ, ਤੇ ਤੁਹਾਡੇ ਨਾਲ ਵੀ ਕਿਉਂ ਧੱਕਾ ਹੋ ਰਿਹਾ? ਤੁਸੀਂ ਹਰ ਵਾਰੀ ਸੰਘਰਸ਼ ਕਰਦੇ ਹੋ, ਬਾਅਦ ਵਿੱਚ ਫੇਰ ਉਸੇ ਤਰ੍ਹਾਂ ਬੈਠ ਜਾਂਦੇ ਹੋ, ਤੁਹਾਡੇ ਤੁਹਾਨੂੰ ਲੋਲੀਪੌਪ ਦਿੱਤੇ ਜਾਂਦੇ ਆ, ਤੁਸੀਂ ਚੁੱਪ ਕਰਦੇ ਹੋ, ਕਾਰਨ?
ਦੇਖੋ ਜੀ, ਜਿਹੜੀ ਪੰਜਾਬ ਸਰਕਾਰ ਆ, ਪਿਛਲੇ ਸਮੇਂ ਤੋਂ ਹੀ ਪੰਜਾਬ ਰੋਡਵੇਜ ਕਮਾਊ ਪੁੱਤ ਆ, ਜੋ ਬੱਸ ਦੇ ਵਿੱਚ ਸਫ਼ਰ ਕਰਨ ਤੋਂ ਪਹਿਲਾਂ, ਚੜ੍ਹਨ ਤੋਂ ਪਹਿਲਾਂ ਅਸੀਂ ਪੈਸੇ ਲੈਂਦੇ ਹਾਂ, ਬਾਅਦ ਸਫ਼ਰ ਕਰਾਉਂਦੇ ਹਾਂ। ਪਰ ਸਰਕਾਰ ਦੀਆਂ ਨੀਤੀਆਂ ਮਾੜੀਆਂ, ਸਰਕਾਰ ਪ੍ਰਾਈਵੇਟ ਪ੍ਰਾਈਵੇਟ ਬੱਸਾਂ ਨੂੰ ਅੱਗੇ ਲਿਜਾਣ ਵਾਸਤੇ ਰੋਡਵੇਜ ਨੂੰ ਪਿੱਛੇ ਲਿਜਾ ਰਹੇ ਆ। ਆਉਣ ਵਾਲੇ ਸਮੇਂ ਦੇ ਵਿੱਚ ਸਾਡਾ ਜਿਹੜਾ ਪੰਜਾਬ ਰੋਡਵੇਜ ਦੇ ਮੁਲਾਜ਼ਮ ਲੀਡਰਸ਼ਿਪ ਵੱਲੋਂ ਇਸ 'ਤੇ ਲੰਮੇ ਸਮੇਂ ਤੋਂ ਸੰਘਰਸ਼ ਕਰਦੇ ਆ ਰਹੇ ਹਾਂ। ਜਿਵੇਂ ਪਿਛਲੀਆਂ ਸਰਕਾਰਾਂ ਸੀਗੀਆਂ, ਦੋ ਸਾਲਾਂ ਬਾਅਦ ਪੰਜਾਬ ਰੋਡਵੇਜ਼ ਮਹਿਕਮੇ 'ਚ ਬੱਸਾਂ ਪਾ ਰਹੇ ਪਾ ਦਿੰਦੇ ਸੀ, ਪਰ ਆਹ ਪੰਜਾਬ ਸਰਕਾਰ ਨੂੰ ਢਾਈ ਸਾਲ ਹੋ ਗਏ ਆਈ ਨੂੰ, ਇਹਨੇ ਰੋਡਵੇਜ਼ ਦੇ ਵਿੱਚ ਇੱਕ ਵੀ ਬੱਸ ਨਹੀਂ ਪਾਈ। ਅਤੇ ਨਾ ਪੁਰਾਣੀਆਂ ਬੱਸਾਂ ਵਾਸਤੇ ਕੋਈ ਸਪੇਅਰ ਪਾਰਟ ਆ। ਗੱਡੀਆਂ ਜਿਵੇਂ ਸਾਢੇ ਚੌਵੀ ਸੌ ਸੱਤ ਦਾ ਬੱਸਾਂ ਦਾ ਫਲੀਟ ਸੀਗਾ, ਉਹਦੇ ਵਿੱਚੋਂ ਵੀ ਰੋਡਵੇਜ਼ ਦੇ ਵਿੱਚ ਸਾਰੀ ਤਿੰਨ ਸੌ ਬੱਸ ਰਹਿ ਗਈ, ਬਾਕੀ ਪਨਬੱਸ ਦੇ ਵਿੱਚ ਆ, ਜੋ ਕਿ ਸਪੇਅਰ ਪਾਰਟ ਤੋਂ ਬਿਨਾਂ ਖੜ੍ਹੀ ਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਾਂ ਆਪਦੇ ਵੱਲੋਂ ਇਹ ਲੜਾਈ ਲੜਦੇ ਰਹਿਣਾ ਅਤੇ ਰੋਡਵੇਜ਼ ਨੂੰ ਜਾਗਦੀ ਜਿਉਂਦੀ ਰੱਖਣ ਲਈ ਅਸੀਂ ਲਾਮਬੰਦ ਰਹਾਂਗੇ।
ਤੁਹਾਨੂੰ ਕੀ ਲੱਗ ਰਿਹਾ ਹੈਗਾ, ਸਰਕਾਰ ਇਹ ਰੋਡਵੇਜ਼ ਨੂੰ ਖਤਮ ਕਰਨ ਜਾ ਰਹੀ ਹੈ ਜਾਂ ਮਤਲਬ ਕਿ ਇਹ ਵੈਸੇ ਹੀ ਸਰਕਾਰ ਤੁਹਾਨੂੰ ਖਰਾਬ ਕਰ ਰਹੀ ਹੈ?
ਸਰਕਾਰ ਦੀ ਨੀਤੀ ਤਾਂ ਇਹੀ ਆ ਵੀ ਅਸੀਂ ਰੋਡਵੇਜ਼ ਨੂੰ ਫੇਲ ਕਰਕੇ ਜਿਹੜੇ ਮਤਲਬ ਕਾਰਪੋਰੇਸ਼ਨ ਅਦਾਰਿਆਂ ਨੂੰ ਬੜਾਵਾ ਅਤੇ ਸਰਕਾਰ ਸਾਨੂੰ ਖਤਮ ਕਰ ਰਹੀ ਆ, ਪਰ ਅਸੀਂ ਸਾਡੀ ਲੀਡਰਸ਼ਿਪ ਆ ਜੋ ਇਹ ਲੰਮੇ ਸੰਘਰਸ਼ ਕਰਕੇ, ਪਿਛਲੇ ਸਮੇਂ ਤੋਂ ਵੀ ਲੰਮੇ ਸੰਘਰਸ਼ ਕਰਦੇ ਆਏ ਹਾਂ ਅਤੇ ਅਸੀਂ ਇਹਨੂੰ ਜਾਗਦੀ ਜਿਉਂਦੀ ਰੱਖਾਂਗੇ, ਰੋਡਵੇਜ਼ ਨੂੰ ਫੇਲ ਨਹੀਂ ਹੋਣ ਦੇਵਾਂਗੇ। ਇਸ ਤੋਂ ਲੋਕਾਂ ਨੂੰ ਵੀ, ਪਬਲਿਕ ਨੂੰ ਵੀ ਜਿਹੜੀ ਸਹੂਲਤ ਮਿਲਦੀ ਆ, ਉਹ ਇਸ ਤਰ੍ਹਾਂ ਜਾਰੀ ਰਹੂਗੀ।
ਤੁਹਾਡਾ
ਅਵਤਾਰ ਸਿੰਘ ਗਗੜਾ, ਮੈਂ ਪੰਜਾਬ ਪੈਨਸ਼ਨ ਯੂਨੀਅਨ ਦਾ ਸੂਬੇ ਦਾ ਵਰਕਿੰਗ ਚੇਅਰਮੈਨ ਹਾਂ ਜੀ।
ਸਰ ਜੀ, ਸਰਕਾਰ ਮੁਲਾਜ਼ਮ ਤਬਕੇ ਨੇ ਅੱਗੇ ਲਿਆਂਦੀ ਸੀ ਜਿਹੜੀ ਹੁਣ ਦੀ ਮੌਜੂਦਾ ਸਰਕਾਰ ਹੈ, ਪਰ ਸਰਕਾਰ ਧਨਾਢ ਲੋਕਾਂ ਨੂੰ ਅੱਗੇ ਲੈ ਕੇ ਆ ਰਹੀ ਹੈ ਕਿਉਂਕਿ ਹਰ ਸਰਕਾਰੀ ਡਿਪਾਰਟਮੈਂਟ ਨੂੰ ਖਤਮ ਕੀਤਾ ਜਾ ਰਿਹਾ। ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਪੰਜਾਬ ਸਰਕਾਰ ਦੇ ਅਦਾਰੇ ਦੇ ਵਿੱਚ ਪਹਿਲਾਂ ਅਕਾਲੀਆਂ ਦੀ ਸਰਕਾਰ ਸੀ, ਫਿਰ ਕਾਂਗਰਸ ਦੀ ਸਰਕਾਰ ਸੀ, ਉਹ ਵੀ ਕਾਰਪੋਰੇਟਾਂ ਨੂੰ ਹੀ ਲਾਭ ਪਹੁੰਚਾਉਂਦੀ ਸੀ ਅਤੇ ਮਜ਼ਦੂਰ ਵਰਗ ਨੂੰ, ਮੁਲਾਜ਼ਮ ਵਰਗ ਨੂੰ ਕੁਛ ਨਹੀਂ ਸੀ ਦੇ ਰਹੀ। ਅਸੀਂ ਸੋਚਿਆ ਵੀ ਇਹ ਤੀਜਾ ਬਦਲਾਅ ਲਿਆਉਂਦੇ ਹਾਂ ਵੀ ਸ਼ਾਇਦ ਉਹ ਮੁਲਾਜ਼ਮਾਂ ਦੇ ਪੱਖ ਦੇ ਵਿੱਚ ਖੜੂਗੀ, ਪਰ ਇਹਦੀਆਂ ਵੀ ਨੀਤੀਆਂ ਉਹੀ ਨੀਤੀਆਂ ਇਹਨਾਂ ਦੀਆਂ, ਕਾਰਪੋਰੇਟਾਂ ਨੂੰ, ਘਰਾਣਿਆਂ ਨੂੰ ਉੱਪਰ ਨੂੰ ਚੱਕਣਾ, ਜਿਵੇਂ ਕਿ ਜਿਹੜੀ ਵੀਹ ਸੌ ਵੀਹ ਦੀ ਨੀਤੀ ਸਿੱਖਿਆ ਨੀਤੀ ਦੀ ਲਿਆ ਰਹੇ ਆ, ਭਾਵੇਂ ਸੈਂਟਰ ਲਿਆ ਰਿਹਾ, ਪਰ ਸਾਡੇ ਪੰਜਾਬ ਦੇ ਵਿੱਚ ਵੀ ਇਹੀ ਰੇ ਹੋ ਰਿਹਾ। ਜਿਵੇਂ ਪੰਜਾਬ ਦੇ ਵਿੱਚ ਅੱਠ ਯੂਨੀਵਰਸਿਟੀਆਂ ਜਿਹੜੀਆਂ ਪ੍ਰਾਈਵੇਟ ਕੀਤੀਆਂ ਜਾ ਰਹੀਆਂ, ਉਹਨਾਂ ਨੂੰ ਇਹ ਨਾਂ ਦਿੱਤਾ ਜਾਂਦਾ ਵੀ ਅਸੀਂ ਇਹਨਾਂ ਨੂੰ ਖੁਦ ਮੁਖਤਿਆਰੀ ਦੇ ਰਹੇ ਹਾਂ, ਪਰ ਮਨਸੀ ਉਹਨਾਂ ਦਾ ਮਨਸਾ ਉਹਨਾਂ ਦਾ ਇਹੀ ਆ ਵੀ ਇਹਨਾਂ ਨੂੰ ਇਹ ਕਰਕੇ ਵੀ ਇਹਨਾਂ ਨੂੰ ਪ੍ਰਾਈਵੇਟ ਕਰ ਦਾਂਗੇ। ਇਸ ਤਰ੍ਹਾਂ ਇਹਨਾਂ ਦੇ ਹੋਰ ਵੀ ਸਾਰੇ, ਜਿਵੇਂ ਕਿ ਰੋਡਵੇਜ਼ ਦਾ ਮਹਿਕਮਾ ਲਾ ਲਓ, ਰੋਡਵੇਜ਼ ਦੇ ਮਹਿਕਮੇ ਚੌਵੀ ਸੌ ਸੱਤ ਬੱਸਾਂ ਦਾ ਫਲੀਟ ਹੁੰਦਾ ਸੀ, ਜਿਹੜੇ ਕਿ ਅਸੀਂ ਸਾਰੇ ਇੱਥੋਂ ਦੇ ਤਬਕੇ ਨੂੰ ਸਹੂਲਤਾਂ ਦਿੰਦੇ ਸੀ ਅਤੇ ਸਰਕਾਰ ਨੂੰ ਪੈਸੇ ਵੀ ਕਮਾ ਕੇ ਦਿੰਦੇ ਸੀ। ਪਰ ਹੋਇਆ ਕੀ, ਇਹਨੇ ਪ੍ਰਾਈਵੇਟੇਸ਼ਨ ਨੂੰ ਮੁਨਾਫਾ ਕਮਾਉਣ ਦੀ ਖਾਤਰ ਬਾਰਾਂ ਸੌ ਬੱਸਾਂ ਰੋਡਵੇਜ਼ ਚੱਲਦੀਆਂ, ਤੇ ਜਿਹਦੇ ਵਿੱਚ ਪਨਬੱਸ ਬੱਸਾਂ ਜ਼ਿਆਦੇ ਆ। ਪ੍ਰਾਈਵੇਟ ਬੱਸਾਂ ਇੰਨੀਆਂ ਕੁ ਜ਼ਿਆਦਾ ਉਹਨਾਂ ਨੂੰ ਕਾਰਪੋਰੇਟਾਂ ਨੂੰ, ਘਰਾਣਿਆਂ ਨੂੰ ਤਾਂ ਚੱਕਣ ਲਈ ਉਹਨਾਂ ਨੂੰ ਮੁਨਾਫੇ ਦੇ ਰਹੇ ਆ, ਜਿੱਥੋਂ ਤੱਕ ਸਾਡੇ ਮੁਲਾਜ਼ਮਾਂ ਦਾ ਸਵਾਲ ਆ।
ਜੇਕਰ ਆਪਾਂ ਤੁਸੀਂ ਹੁਣ ਗੱਲ ਕਰ ਰਹੇ ਪ੍ਰਾਈਵੇਟ ਅਦਾਰੇ ਦੀ, ਜਿਵੇਂ ਪ੍ਰਾਈਵੇਟ ਬੱਸਾਂ ਦੀ ਗੱਲ ਕੀਤੀ ਹੈ ਤੁਸੀਂ, ਪ੍ਰਾਈਵੇਟ ਬੱਸਾਂ ਇਸ ਟਾਈਮ ਜਿਹੜਾ ਆਧਾਰ ਕਾਰਡ ਚੱਲਣ ਦੇ ਨਾਲ ਪ੍ਰਾਈਵੇਟ ਬੱਸਾਂ ਦਾ ਤੇਲ ਵੀ ਪੂਰਾ ਨਹੀਂ ਹੋ ਰਿਹਾ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ?
ਹਾਂਜੀ, ਇਹ ਬਿਲਕੁਲ ਗਲਤ ਗੱਲ ਆ ਵੀ ਉਹਨਾਂ ਦਾ ਆਧਾਰ ਕਾਰਡ ਦੇ ਨਾਲ ਤੋਂ ਨਾਲ ਪੂਰਾ ਨਹੀਂ ਹੋ ਰਿਹਾ, ਉਹ ਬਹੁਤ ਜ਼ਿਆਦਾ ਕਮਾਈ ਕਰ ਰਿਹਾ, ਕਿਉਂਕਿ ਸਾਡੇ ਟਾਈਮ ਤਾਂ ਮਿਸ ਬਹੁਤ ਜ਼ਿਆਦਾ ਰਹਿੰਦੇ ਆ, ਕਿਉਂਕਿ ਸਾਡੀ ਫਲੀਟ ਹੀ ਪੂਰਾ ਹੈ ਨਹੀਂ ਗਾ। ਉਹਦੇ ਕਾਰਨਾਂ ਕਰਕੇ ਉਹਨਾਂ ਦੀਆਂ ਬੱਸਾਂ ਜਿੱਥੇ ਉਹਨਾਂ ਦੇ ਟਾਈਮਾਂ ਦੇ ਵਿੱਚ ਇੱਕ ਨਿਕਲਿਆ, ਦੋ ਦੋ ਬੱਸਾਂ ਵੀ ਨਿਕਲਦੀਆਂ ਔਰ ਸਵਾਰੀ ਵੀ ਵੱਧ ਮਿਲਦੀ ਆ ਉਹਨਾਂ ਨੂੰ, ਕਿਉਂਕਿ ਸਾਡੀਆਂ ਸਵਾਰੀਆਂ ਤਾਂ ਖੜ੍ਹੀਆਂ ਹੀ ਰਹਿ ਜਾਂਦੀਆਂ। ਇਸ ਕਰਕੇ ਉਹਨਾਂ ਨੂੰ ਮੁਨਾਫਾ ਹੋ ਰਿਹਾ। ਕੋਈ ਇਹ ਚੱਕਰ ਨਹੀਂ ਵੀ ਉਹਨਾਂ ਨੂੰ ਮੁਨਾਫਾ ਨਹੀਂ ਹੋ ਰਿਹਾ, ਬਹੁਤ ਜ਼ਿਆਦਾ ਮੁਨਾਫਾ ਕਰ ਰਿਹਾ। ਇਹ ਇੱਥੋਂ ਤੱਕ ਉੱਚ ਅਧਿਕਾਰੀਆਂ ਨੂੰ, ਪੋਲੀਟੀਕਲ ਬੰਦਿਆਂ ਨੂੰ ਇਹ ਮੁਨਾਫੇ ਕਮਾਉਣ ਦੀ ਖਾਤਰ ਪੈਸੇ ਵੀ ਦਿੰਦੇ ਆ ਵੀ ਇਹ ਅਦਾਰੇ, ਸਰਕਾਰੀ ਅਦਾਰੇ ਫੇਲ ਹੋ ਜਾਣ ਤੇ ਸਾਡੇ ਕਾਰਪੋਰੇਟ ਘਰਾਣਿਆਂ ਨੂੰ ਅਸੀਂ ਮੁਨਾਫਾ ਕਮਾ ਸਕੀਏ, ਦੇ ਸਕੀਏ।
ਸਰ ਜੀ, ਮੰਨ ਕੇ ਚਲੋ ਅੱਜ ਤੁਹਾਡਾ ਸੰਘਰਸ਼ ਜਿਹੜਾ ਹੁਣ ਤੁਸੀਂ ਅੱਜ ਪੁਤਲਾ ਫੂਕਣਾ, ਉਸ ਤੋਂ ਬਾਅਦ ਵਿੱਚ ਫਿਰ ਵੀ ਸਰਕਾਰ ਨਹੀਂ ਸੁਣਦੀ, ਗਾਂਹ ਕੀ ਵਿਚਾਰ?
ਅਸੀਂ ਇਸ ਤੋਂ ਵੀ ਤਿੱਖਾ ਸੰਘਰਸ਼ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਤਿੰਨ ਤਰੀਕ ਨੂੰ ਨੌਵੇਂ ਮਹੀਨੇ ਦੇ ਨੂੰ ਪੰਜਾਬ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਇੱਕ ਬਹੁਤ ਮਹਾ ਰੈਲੀ ਕਰਾਂਗੇ। ਜੇ ਇਸ 'ਤੇ ਵੀ ਨੋਟ ਆ ਵੀ ਇਸ ਤੋਂ ਵੀ ਤਿੱਖੇ ਸੰਘਰਸ਼ ਕਰਾਂਗੇ, ਕਿਉਂਕਿ ਅਸੀਂ ਮੁਲਾਜ਼ਮ ਤਬਕਾ ਪਿੱਛੇ ਹਟਣ ਵਾਲਾ ਨਹੀਂ, ਕਿਉਂਕਿ ਮੰਗਾਂ ਜਿਹੜੀਆਂ ਮੁਲਾਜ਼ਮਾਂ ਦਾ ਵੀ ਆ ਅਤੇ ਪੈਨਸ਼ਨਰਾਂ ਦਾ ਵੀ ਆ। ਇੱਥੇ ਆਸ਼ਾ ਵਰਕਰਾਂ ਨੂੰ, ਮਿਡ ਡੇ ਮੀਲ ਵਰਕਰਾਂ ਨੂੰ, ਸਕੀਮ ਵਰਕਰਾਂ ਨੂੰ ਇਹ ਘੱਟ ਤੋਂ ਘੱਟ ਉਜਰਤਾਂ ਛੱਬੀ ਹਜ਼ਾਰ ਦੀ ਅਸੀਂ ਮਿਨੀਮਮ ਵੇਜਸ ਮੰਗ ਰਹੇ ਹਾਂ, ਉਹ ਵੀ ਨਹੀਂ ਦੇ ਰਹੇ। ਇੱਥੋਂ ਤੱਕ ਇਹਨਾਂ ਦਾ ਹਾਲ ਆ, ਕਿਉਂਕਿ ਪਹਿਲਾਂ ਅਠਾਰਾਂ ਹਜ਼ਾਰ ਦੇਣ ਦਾ ਫੈਸਲਾ ਕਰ ਲਿਆ, ਇੱਥੋਂ ਤੱਕ ਦੇ ਇਹ ਅਠਾਰਾਂ ਹਜ਼ਾਰ ਵੀ ਨਹੀਂ ਰਹੇ। ਇਹ ਕਾਰਨਾਂ ਕਰਕੇ ਅਸੀਂ ਸੰਘਰਸ਼ ਕਰ ਰਹੇ ਹਾਂ, ਪਰ ਲੰਬੇ ਸਮੇਂ ਤੋਂ ਸਾਡੀ ਸਰਕਾਰ ਆ ਜਿਹੜੀ ਕੋਈ ਸਾਡੀ ਇੱਕ ਵੀ ਸੁਣ ਨਹੀਂ ਰਹੀ ਮੀਟਿੰਗਾਂ ਕਰਕੇ, ਕਿਉਂਕਿ ਪੰਜਾਬ ਸਰਕਾਰ ਇਹ ਜਦੋਂ ਦੀ ਬਣੀ ਆ ਇਹ ਸੱਤ ਮੀਟਿੰਗਾਂ ਕਰ ਰਹੀ ਆ ਅਤੇ ਤਾਜ਼ੇ ਹਾਲਾਤਾਂ ਦੇ ਵਿੱਚ ਹੁਣ ਚੌਥੀ ਮੀਟਿੰਗ ਵੀ ਇਹ ਸਾਡੀ ਮੁਲਤਵੀ ਕਰ ਗਏ ਆ, ਇਹ ਹੁਣ ਬਾਰਾਂ ਤਰੀਕ 'ਤੇ ਲੈ ਗਿਆ। ਪਰ ਅਸੀਂ ਬਾਰਾਂ ਤਰੀਕ ਦੀ ਮੀਟਿੰਗ ਤੋਂ ਪਹਿਲਾਂ ਪਹਿਲਾਂ ਤਿੰਨ ਤਰੀਕ ਨੂੰ ਇਹਨਾਂ ਨੂੰ ਚੰਗੀ ਵੱਡੀ ਰੈਲੀ ਕਰਕੇ ਇਹਨਾਂ ਨੂੰ ਦੱਸਾਂਗੇ ਵੀ ਮੁਲਾਜ਼ਮ ਮੁਲਾਜ਼ਮ ਪੈਨਸ਼ਨ ਕੀ ਹੁੰਦੇ ਆ। ਅਸੀਂ ਵੱਧ ਤੋਂ ਵੱਧ ਵੱਡੇ ਤਕੜੇ ਸੰਘਰਸ਼ ਕਰਾਂਗੇ।